ਦੇਰ ਰਾਤ ਸੁਲਤਾਨਵਿੰਡ ਰੋਡ ਤੇ ਚੱਲੀ ਗੋਲੀਆਂ, ਪੁਲਿਸ ਪਹੁੰਚੀ ਮੌਕੇ ਤੇ, ਕਰ ਰਹੀ ਹੈ ਜਾਂਚ। ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਤੇ ਕੀਤੀ ਜਾ ਰਹੀ ਹੈ ਜਾਂਚ। ਉੱਥੇ ਹੀ ਇੱਕ ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਮੈਂ ਡਿਊਟੀ ਖਤਮ ਕਰਕੇ ਘਰ ਵਾਪਸ ਜਾ ਰਿਹਾ ਸੀ ਤੇ ਰਸਤੇ ਵਿੱਚ ਫਰੂਟ ਖਰੀਦਣ ਵਾਸਤੇ ਰੁਕਿਆ ਤੇ ਅਚਾਨਕ ਇੱਕ ਗੋਲੀ ਮੇਰੀ ਗੱਡੀ ਨਾਲ ਆ ਕੇ ਵੱਜਦੀ ਹੈ। ਉਸ ਵੇਲੇ ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਮੋਟਰਸਾਈਕਲ ਤੇ ਨੌਜਵਾਨਾਂ ਦਾ ਆਪਸ ਵਿੱਚ ਝਗੜਾ ਹੁੰਦਾ ਹੈ ਤੇ ਫਿਰ ਇੱਕ ਦੂਸਰੇ ਵੱਲੋਂ ਮੈਸੇਜ ਕੀਤੇ ਜਾਂਦੇ ਹਨ ਅਤੇ ਗੁੰਡਾਗਰਦੀ ਵੀ ਕੀਤੀ ਜਾਂਦੀ ਹੈ, ਤੋੜ ਭੰਨ ਕੀਤੀ ਜਾਂਦੀ ਹੈ, ਗੋਲੀਆਂ ਵੀ ਚਲਾਈਆਂ ਜਾਂਦੀਆਂ ਨੇ। ਇਹ ਸਾਰੀ ਘਟਨਾ ਦਿਨ ਐਤਵਾਰ 4 ਤਰੀਕ 9 ਵਜੇ ਦੇ ਕਰੀਬ ਦੀ ਹੈ। ਆਓ ਸੁਣਦੇ ਹਾਂ ਇਹਨਾਂ ਦਾ ਕੀ ਕਹਿਣਾ ਹੈ।
ਮੈਂ ਸਰ ਫਰੂਟ ਰੱਖ ਕੇ ਸਾਰਾ ਪਿਆ ਥੈਲੇ ਥੁੱਲੇ, ਮੈਂ ਡਰਾਈਵਰ ਸੀਟ ਤੇ ਬੈਠਾ ਫੋਨ ਤੇ ਗੱਲ ਕਰ ਰਿਹਾ। ਇੱਥੇ ਕੋਈ ਗੱਲ ਹੋਈ ਉਹਨਾਂ ਦੀ, ਮੈਂ ਬਹੁਤਾ ਧਿਆਨ ਨਹੀਂ ਦਿੱਤਾ। ਉਹ ਬਹਿਸ ਬੂਸ ਕਰਨ ਡਏ, ਤੂੰ ਹੱਥ ਨਹੀਂ ਦਿੱਤਾ, ਤੂੰ ਇਹਨੂੰ ਮੋੜਤਾ, ਤੂੰ ਇਹਨੂੰ ਮੋੜਤਾ। ਮਾੜੀ ਜੀ 2, 4, 5 ਸੈਕਿੰਡ ਇਹੋ ਜਿਹੀ ਗੱਲਬਾਤ ਹੋਈ ਆ। ਤੇ ਮੈਂ ਕਿਹਾ ਚਲੋ ਤੁਰਨ ਲੱਗਾ ਮੈਂ ਤਾਂ ਚਲੋ ਇੱਕ ਮੇਰੇ ਆਹ ਵੱਜੀ ਵਿੱਚ, ਮੈਂ ਇੱਥੇ ਬੈਠਾ, ਚਲੋ ਬਚਾਅ ਹੋ ਗਿਆ ਵੀ ਸਿੱਧੀ ਮੇਰੇ ਨਹੀਂ ਵੱਜੀ।
ਹਾਂਜੀ ਸਰ, ਕੀ ਮਾਮਲਾ ਸਾਰਾ, ਕਿੱਦਾਂ ਇਹ ਗੋਲੀ ਚੱਲੀ?
ਮੈਨੂੰ ਇਸ ਬਾਰੇ ਨਹੀਂ ਪਤਾ। ਮੈਂ ਆਪਣੀ ਡਿਊਟੀ ਖਤਮ ਕਰਕੇ ਇੱਥੇ ਗੱਡੀ ਇਸ ਸਾਈਡ ਤੇ ਪਾਰਕ ਕਰਕੇ ਫਰੂਟ ਲੈ ਕੇ ਆ ਕੇ ਆਪਣੀ ਗੱਡੀ 'ਚ ਬੈਠਾ ਡਰਾਈਵਰ ਸੀਟ ਤੇ।
ਹਾਂਜੀ।
ਉਨੀ ਦੇਰ ਨੂੰ ਇੱਥੇ ਕੋਈ ਗੱਲ ਹੋਈ ਉਹਨਾਂ ਦੀ, ਮੋਟਰਸਾਈਕਲ ਤੋਂ ਬਹਿਸ ਹੋ ਰਹੀ ਮੁੰਡਿਆਂ ਦੀ। ਹਾਂ, ਬਹਿਸ ਤੋਂ ਬਾਅਦ ਯਕਦਮ 2-4 ਸੈਕਿੰਡ ਹੀ ਲੱਗੇ ਹੋਣੇ, ਇੱਧਰੋਂ 15 ਮੁੰਡੇ ਆ ਗਏ, 12-13 ਇੱਧਰੋਂ ਬੋਤਲਾਂ, ਡਾਂਗਾਂ, ਸੋਟੇ ਚਲਾਉਣ ਲੱਗ ਗਏ। ਇੱਕ ਇੱਧਰੋਂ ਟੋਪੀ ਵਾਲਾ ਮੁੰਡਾ ਆਇਆ, ਉਹਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉਹ ਮੈਂ ਡਰਾਈਵਰ ਸੀਟ ਤੇ ਬੈਠਾ, ਇੱਕ ਗੋਲੀ ਮੇਰੇ ਸ਼ੀਸ਼ੇ ਤੇ ਵੱਜੀ ਆ ਕੇ, ਇੰਨੀ ਗੱਲ ਹੋਈ।
ਕੀ ਕਹਿਣਾ ਚਾਹੁੰਦੇ ਹੋ? ਪਿਛਲੇ ਕਈ ਦਿਨਾਂ ਤੋਂ ਅੰਮ੍ਰਿਤਸਰ ਦੇ ਵਿੱਚ ਗੋਲੀਬਾਰੀ ਚੱਲ ਰਹੀ ਹੈ ਜੀ।
ਨਹੀਂ, ਇਹਦੇ ਬਾਰੇ ਸੀਨੀਅਰ ਅਫਸਰ ਹੀ ਦੱਸ ਸਕਦੇ ਜੀ, ਮੈਂ ਕੁਛ ਨਹੀਂ ਕਹਿ ਸਕਦਾ।
ਉਹ ਤੁਸੀਂ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਜੇ,
ਨਹੀਂ, ਉਹ ਆਪਣੇ ਬਾਕੀ ਗੱਲ ਜਿਹੜੀ ਇੰਸਪੈਕਟਰ ਸਾਹਿਬ ਦੱਸਣਗੇ, ਐਸਐਚਓ ਸਾਹਿਬ ਦੱਸਣਗੇ।
ਇੰਸਪੈਕਟਰ ਸਾਹਿਬ ਤੇ ਦੱਸਣਗੇ, ਪਰ ਜੇਕਰ
ਹਾਂਜੀ ਹਾਂਜੀ, ਜੋ ਮੇਰੇ ਨਾਲ ਆਇਆ ਮੈਂ ਤੁਹਾਨੂੰ ਦੱਸਤਾ ਜੀ।
ਭਾਈ, ਡਿਊਟੀ ਕਿੱਥੇ ਆਪਣੀ?
ਮੈਂ ਟਰੈਫਿਕ ਦੇ ਵਿੱਚ ਸਾਂ, ਜ਼ੋਨ 3 ਦੇ ਵਿੱਚ।
ਹੂੰ ਹੂੰ ਤੇ ਇਹਨਾਂ ਬੰਦਿਆਂ ਦਾ ਪਤਾ ਲੱਗਣਾ ਚਾਹੀਦਾ ਹੈ।
ਹਾਂਜੀ ਹਾਂਜੀ, ਬਿਲਕੁਲ ਲਾਵਾਂਗੇ ਜੀ, ਅਸੀਂ ਨਾਲ ਇੰਸਪੈਕਟਰ ਸਾਹਿਬ ਦੇ ਨਾਲ ਲੱਗ ਕੇ ਪਤਾ ਲਾਵਾਂਗੇ, ਕਿਹੜੀ ਗੱਲ ਆ।
ਹੂੰ ਹੂੰ ਤੇ ਸੀਸੀਟੀਵੀ ਕੈਮਰੇ ਬਹੁਤ ਜ਼ਿਆਦਾ ਲੱਗੇ ਹੋਏ ਨੇ ਜੀ ਇੱਥੇ।
ਹਾਂ, ਉਹਨਾਂ ਦੇ ਹੁਣ ਵੇਖਣਗੇ, ਇੰਸਪੈਕਟਰ ਸਾਹਿਬ ਆਏ, ਚੈੱਕ ਕਰਦੇ ਜੀ।
ਹੂੰ ਹੂੰ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਜਗ੍ਹਾ ਤੇ ਗੋਲੀ ਚੱਲੀ ਹੈ ਜੀ?
ਇਹ ਸੁਲਤਾਨਵਿੰਡ ਰੋਡ ਤੇ ਹੈ ਜੀ। ਹੁਣੇ ਇੱਥੋਂ ਮੈਸੇਜ ਮਿਲਿਆ ਸੀਗਾ, ਅਜੇ ਪਹੁੰਚੇ ਇੱਥੇ, ਸਾਰੀ ਚੀਜ਼ ਵੈਰੀਫਾਈ ਕਰ ਰਹੇ ਹਾਂ ਤੇ ਇਨਫੋਰਮੇਸ਼ਨ ਇਹ ਮਿਲੀ ਹੈ ਵੀ ਇੱਥੇ ਕੋਈ ਦੋ ਪਾਰਟੀਆਂ ਆਪਸ ਵਿੱਚ ਲੜੀਆਂ ਤੇ ਸ਼ਾਇਦ ਗੋਲੀ ਵੀ ਚੱਲੀ ਹੈ।
ਤਾਂ ਸਰ, ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਗੱਡੀ ਦੇ ਵਿੱਚ?
ਇਹ ਕਲੀਅਰ ਕਰ ਨਹੀਂ, ਗੱਡੀ ਵਾਲਿਆਂ ਨੂੰ ਪੁੱਛ ਰਹੇ ਜੀ, ਉੱਥੇ ਮੌਕੇ ਤੇ ਸੀਗਾ ਉਹ, ਉਹਦੇ ਤੋਂ ਸਾਰੀ ਗੱਲ ਵੈਰੀਫਾਈ ਕਰਦੇ ਆ।
ਹੂੰ ਹੂੰ ਤਾਂ ਗੱਡੀ ਦੇ ਉੱਪਰ ਗੋਲੀ ਲੱਗੀ ਹੈ ਜੀ?
ਹਾਂ, ਦੱਸ ਰਹੇ ਆ, ਮੈਂ ਜਾ ਕੇ ਚੈੱਕ ਕਰ ਰਿਹਾ ਜੀ। ਹਾਂਜੀ, thank you.
ਠੀਕ ਹੈ ਜੀ।